ਨਕੋਦਰ ਸਿਟੀ ਥਾਣਾ ਪੁਲਿਸ ਅਤੇ ਸਦਰ ਥਾਣਾ ਪੁਲਿਸ ਵੱਲੋਂ ਦੋ ਪਿਸਟਲ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕੀਤਾ। ਨਕੋਦਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਿਸ ਵੇਲੇ ਦੋ ਨੌਜਵਾਨਾਂ ਕੋਲੋਂ ਦੋ ਪਿਸਟਲ ਬਰਾਮਦ ਕੀਤੇ ਗਏ। ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਵੱਲੋਂ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਇਸੇ ਤਰ੍ਹਾਂ ਹੀ ਨਕੋਦਰ ਦੇ ਡੀਐਸਪੀ ਵੱਲੋਂ ਜੋ ਮਹੀਨਾ ਭਰ ਦੇ ਵਿੱਚ ਮੁਕੱਦਮੇ ਦਰਜ ਕੀਤੇ ਹਨ, ਉਹਨਾਂ ਦਾ ਵੇਰਵਾ ਸਾਂਝਾ ਕੀਤਾ ਗਿਆ ਅਤੇ ਇਸ ਮੌਕੇ ਹੀ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਵੀ ਵੱਡੀ ਸਫਲਤਾ ਹਾਸਲ ਹੋਈ ਹੈ ਅਤੇ ਇਸੇ ਦੇ ਸਬੰਧ ਵਿੱਚ ਹੀ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਅਤੇ ਇਸ ਮੌਕੇ ਹੀ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜੋ ਨਕੋਦਰ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਹਨ, ਉਸ ਲਈ ਉਸ ਨੂੰ ਲੈ ਕੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਦੁਕਾਨਾਂ ਨੂੰ ਸੇਫ ਰੱਖਣ ਲਈ ਬਾਜ਼ਾਰਾਂ ਵਿੱਚ ਚੌਂਕੀਦਾਰ ਜ਼ਰੂਰ ਰੱਖੇ ਜਾਣ, ਤਾਂ ਕਿ ਇਹਨਾਂ ਚੋਰੀਆਂ ਨੂੰ ਰੋਕਿਆ ਜਾ ਸਕੇ ਅਤੇ ਜੋ ਚੋਰ ਚੋਰੀਆਂ ਕਰਦੇ ਹਨ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ। ਹਾਂਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈਗੀ ਹੈ, ਕੀ ਵਿਸ਼ਾ?
ਇਹ ਜੀ ਸਾਡੇ ਦੋਨੇ, ਇੱਕ ਥਾਣਾ ਸਿਟੀ ਦੇ ਵਿੱਚ ਤੇ ਇੱਕ ਥਾਣਾ ਸਦਰ ਦੇ ਵਿੱਚ ਅਸੀਂ ਇੱਕ ਪਿਸਟਲ ਦੀ ਰਿਕਵਰੀ ਕੀਤੀ ਦੋਨੇ ਥਾਣਿਆਂ 'ਚ ਵੱਖ-ਵੱਖ ਕੇਸਿਸ ਦੇ ਵਿੱਚ। ਥਾਣਾ ਸਿਟੀ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ son of Budh Singh, ਇਹ ਬੀਟਲ ਪਿੰਡ ਦਾ ਰਹਿਣ ਵਾਲਾ ਮਹਿਤਪੁਰ ਦਾ। ਇਹਦੇ ਕੋਲੋਂ ਇੱਕ 32 ਬੋਰ ਦਾ ਪਿਸਟਲ ਜਿਹੜਾ ਰਿਕਵਰ ਕਰਕੇ FIR number 107 25 54 arms act ਦੀ ਦਰਜ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਥਾਣਾ ਸਦਰ ਦੇ ਵਿੱਚ ਜਿਹੜਾ ਏਐਸਆਈ ਜਸਪਾਲ ਸਿੰਘ ਨੇ ਅੱਡਾ ਟੁੱਟ ਕਲਾਂ ਵਿੱਚ ਨਾਕਾ ਲਾਇਆ ਸੀ ਤੇ ਮੱਲੀਆਂ ਕਲਾਂ ਵੱਲੋਂ ਇੱਕ ਵਿਅਕਤੀ ਜਿਹੜਾ ਉਹ ਆਇਆ ਮੋਟਰਸਾਈਕਲ ਦੇ ਉੱਪਰ ਸਪਲੈਂਡਰ, ਤੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਨ ਤੇ ਉਹ ਨਾ ਰੁਕਿਆ, ਉਹ ਅਗਲੇ ਬੰਨੇ ਨੂੰ ਭਜਾ ਕੇ ਮੋਟਰਸਾਈਕਲ ਲੈ ਗਿਆ, ਜੋ ਅਗਲੇ ਬੰਨੇ ਉਹਦਾ ਮੋਟਰਸਾਈਕਲ ਸਲਿੱਪ ਹੋ ਕੇ ਉਹ ਡਿੱਗ ਗਿਆ ਤੇ ਉਹਦੇ ਕੋਲੋਂ ਜਿਹੜਾ ਵਾ ਇੱਕ 7.6 mm ਦਾ ਪਿਸਟਲ ਤੇ ਇੱਕ 250 ਗ੍ਰਾਮ ਜਿਹੜੀ ਅਫੀਮ ਬਰਾਮਦ ਹੋਈ। ਉਸ ਸੰਬੰਧ ਵਿੱਚ FIR number 58 12/9/25 ਜਿਹੜੀ ਹੈ ਦਰਜ ਕੀਤੀ ਗਈ।
ਸਰ, ਇਹ ਜਿਹੜੇ ਦੋਨੇ ਆਰੋਪੀ ਹੈਗੇ ਆ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ?
ਹਾਂਜੀ, ਜਿਹੜਾ ਸਦਰ ਦੇ ਕੇਸ ਦੇ ਵਿੱਚ ਰੋਹਿਤ ਜਿਹੜਾ ਅਰੈਸਟ ਕੀਤਾ ਹੈ, ਇੱਥੇ ਪਹਿਲਾਂ ਵੀ ਇੱਕ FIR number 39 Mohali ਥਾਣੇ ਵਿੱਚ NDPS act ANTF Mohali ਦੇ ਵਿੱਚ ਦਰਜ ਹੈ, ਆਲਰੇਡੀ ਪਹਿਲੇ ਦਰਜ ਹੈਗੀ ਹੈ।
ਤੇ ਸਰ, ਇਹਨਾਂ ਨੇ ਜਿਹੜੇ ਪਿਸਟਲ ਇਹਨਾਂ ਕੋਲ ਬਰਾਮਦ ਹੋਏ ਹੈਗੇ ਆ, ਕੁਝ ਪਤਾ ਲੱਗਾ ਕਿ ਇਹ ਕਿੱਥੋਂ ਲੈ ਕੇ ਆਏ ਸੀ?
ਉਹ ਅਜੇ ਸਾਡੇ ਕੋਲ ਰਿਮਾਂਡ ਤੇ ਹੈ। ਉਹ ਆਪਣਾ ਡਿਊਰਿੰਗ ਰਿਮਾਂਡ ਇਹਨਾਂ ਦੇ ਕੋਲੋਂ ਜਿਹੜਾ ਬਰੀਕੀ ਦੇ ਨਾਲ ਪੁੱਛਗਿੱਛ ਕਰਦੇ ਆ ਵੀ ਕੀ ਇਹਨਾਂ ਦਾ ਸਾਰਾ ਨੈਕਸਸ ਸੀ, ਕਿੱਥੋਂ ਲੈ ਕੇ ਆਂਦੇ ਸੀ, ਕਿੱਥੇ ਇਹਨਾਂ ਨੇ ਕੀ ਯੂਜ਼ ਕੀਤੇ, ਕਿੱਥੇ ਕਿ ਨਹੀਂ ਕੀਤੇ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਤੇ ਸਰ, ਕਿਹੜੀ ਘਟਨਾ ਨੂੰ ਅੰਜਾਮ ਦੇਣ ਵਾਸਤੇ ਜਾ ਰਹੇ ਸੀ? ਕੁਛ ਇਹ ਵੀ ਪਤਾ ਲੱਗਾ?
ਹਾਂ, ਮੈਂ ਉਹੀ ਤੁਹਾਨੂੰ ਦੱਸਿਆ ਜੀ, ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹਾਂ, ਇਹਦੇ ਸੰਬੰਧ 'ਚ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗਾ ਕਿ ਜਿਹੜਾ ਸਾਡਾ ਲੇਖਾ ਜੋਖਾ ਲਾਸਟ ਜਿਹੜਾ ਮਹੀਨਾ ਜਿਹੜਾ ਅਗਸਤ ਤੇ ਹੁਣ ਜਿਹੜਾ ਸਤੰਬਰ ਹੁਣ ਤੱਕ ਜਿਹੜਾ ਹੈ, ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਤਹਿਤ 35 ਮੁਕੱਦਮੇ ਜਿਹੜੇ ਆ NDPS ਦੇ ਦਰਜ ਕੀਤੇ ਆ ਔਰ ਇਹਦੇ 'ਚ ਅਸੀਂ 46 ਜਿਹੜੇ ਆ ਦੋਸ਼ੀ ਉਹ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਉਹ ਬਰਾਮਦ ਕੀਤੀ ਗਈ ਹੈ, ਨਸ਼ੀਲਾ ਜਿਹੜਾ ਸਮੱਗਰੀ ਜਿਹੜੀ ਬਰਾਮਦ ਕੀਤੀ ਗਈ ਹੈ। ਇਦਾਂ ਹੀ ਐਕਸਾਈਜ਼ ਐਕਟ ਜਿਹੜੇ ਸ਼ਰਾਬ ਦੇ ਜਿਹੜੇ ਉਹ ਚਾਰ ਮੁਕੱਦਮੇ ਦਰਜ ਕੀਤੇ ਆ, ਚਾਰ ਇਹਦੇ 'ਚ ਵਿਅਕਤੀ ਅਰੈਸਟ ਕੀਤੇ ਆ ਤੇ 1,80,000 ਮਿਲੀਲੀਟਰ ਜਿਹੜੀ ਹੈ ਸ਼ਰਾਬ ਉਹ ਬਰਾਮਦ ਕੀਤੀ ਹੈ। ਤੇ ਅਸਲਾ ਐਕਟ ਦੇ ਵਿੱਚ ਜਿਹੜਾ ਪਿਛਲੇ ਮਹੀਨੇ ਅਗਸਤ ਤੇ ਹੁਣ ਸਤੰਬਰ, ਇਹ ਦੋਵਾਂ ਮਹੀਨਿਆਂ ਦੇ ਵਿੱਚ ਚਾਰ ਮੁਕੱਦਮੇ ਦਰਜ ਕਰਕੇ ਨੌ ਜਿਹੜੇ ਵਿਅਕਤੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਿਸਟਲ ਤੇ ਦੋ ਇਹਨਾਂ ਕੋਲ ਜਿੰਦਾ ਰੌਂਦ ਟੋਟਲ ਜਿਹੜੇ ਬਰਾਮਦ ਕੀਤੇ ਆ। ਤੇ ਇਸੇ ਤਰੀਕੇ ਨਾਲ ਹੀ ਜਿਹੜਾ ਚੋਰੀਆਂ, ਜਿਹੜੇ ਲੁੱਟਾਂ ਖੋਹਾਂ ਦੇ ਜਿਹੜੇ ਨੌ ਜਿਹੜੇ ਮੁਕੱਦਮੇ ਆ, ਉਹ ਅਸੀਂ ਜਿਹੜੇ ਕੇਸ ਜਿਹੜੇ ਅਸੀਂ ਟਰੇਸ ਕੀਤੇ ਆ ਨੌ ਔਰ ਇਹਦੇ ਚ 15 ਦੋਸ਼ੀ ਗ੍ਰਿਫਤਾਰ ਕੀਤੇ ਆ। ਇਹਨਾਂ ਕੋਲੋਂ ਜਿਹੜੇ ਟੂ ਵੀਲਰਸ ਤੇ ਦੂਜੇ ਜਿਹੜੇ ਆ 6 ਟੂ ਵੀਲਰ ਰਿਕਵਰ ਕੀਤੇ ਆ ਔਰ ਦੋ ਜਿਹੜੇ ਆ ਮੋਬਾਈਲ ਫੋਨ ਰਿਕਵਰ ਕੀਤੇ ਆ ਔਰ ਗੈਸ ਸਿਲੰਡਰ ਵਗੈਰਾ, ਦੂਜੇ ਹੀਟਰ, ਟੇਬਲ ਵਗੈਰਾ ਜਿਹੜਾ ਉਹ ਸਮਾਨ ਐਂਡ ਕੈਸ਼ ਵੀ ਜਿਹੜਾ 18,430 ਰੁਪਏ ਜਿਹੜਾ ਕੈਸ਼ ਹੈ, ਉਹ ਵੀ ਰਿਕਵਰੀ ਕੀਤੀ ਗਈ ਹੈ।
ਸਰ, ਜਿਹੜੇ ਹਜੇ ਵੀ ਕ੍ਰਾਈਮ ਕਰਨ ਨੂੰ ਨਹੀਂ ਹਟਦੇ ਹੈਗੇ, ਉਹਨਾਂ ਨੂੰ?
ਉਹਨਾਂ ਲਈ ਇਹ ਹੈ ਜੀ ਵੀ ਉਹਨਾਂ ਲਈ ਸਖਤ ਹੈਗਾ ਵਾ, ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰ ਹਰਵਿੰਦਰ ਸਿੰਘ ਵਿਰਕ ਜੀ ਜਿਹੜੇ ਉਹਨਾਂ ਵੱਲੋਂ, ਐਸਪੀਡੀ ਸਾਹਿਬ ਸਾਡੇ ਸਰ ਸਰਬਜੀਤ ਰਾਏ ਜੀ, ਉਹਨਾਂ ਵੱਲੋਂ ਸਾਨੂੰ ਸਖਤ ਜਿਹੜੇ ਦਿਸ਼ਾ ਨਿਰਦੇਸ਼ ਹੈ ਵੀ ਇਹਨਾਂ ਦੇ ਜੋ ਵੀ ਕ੍ਰਾਈਮ ਕਰਨ, ਕ੍ਰਿਮੀਨਲ ਐਂਟੀ ਸੋਸ਼ਲ ਐਲੀਮੈਂਟਸ, ਇਹਨਾਂ ਦੇ ਅਗੇਂਸਟ 0% ਜਿਹੜੀ ਸੀ ਟੋਲਰੇਸ਼ਨ ਹੈ ਔਰ ਉਹਨਾਂ ਨੂੰ ਜਿਹੜਾ ਹੈਗਾ ਵਾ ਇੱਕ ਵਾਰਨਿੰਗ ਹੈ ਵੀ ਇਹ ਜਿਹੜੇ ਕਿਸੇ ਵੀ ਜਿਹੜੇ ਕਰਨ ਵਾਲਾ ਜਿਹੜਾ ਜੁਰਮ ਹੈ, ਦੇਰ ਸਵੇਰ ਫੜਿਆ ਹੀ ਜਾਂਦਾ ਹੈ। ਸੋ ਕਿਸੇ ਵੀ ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ। ਨਾਲ ਹੀ ਮੈਂ ਜਿਹੜਾ ਆ ਪਿੱਛੇ ਜਿਹੇ ਕੋਈ ਚੋਰੀਆਂ ਵਗੈਰਾ ਨਕੋਦਰ ਸ਼ਹਿਰ 'ਚ ਹੋਈਆਂ, ਜਿਹੜੀਆਂ ਅਸੀਂ ਕਾਫੀ ਟਰੇਸ ਕਰ ਲਈਆਂ ਨੇ, ਬਟ ਇਹਦੇ 'ਚ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੁਕਾਨਦਾਰਾਂ ਨੂੰ, ਦੂਜਿਆਂ ਨੂੰ ਜਿਹੜੀ ਰਿਕੁਐਸਟ ਕਰਾਂਗਾ ਕਿ ਇੱਕ ਜਿਹੜੇ ਚੌਕੀਦਾਰ ਜ਼ਰੂਰ ਆਪਣੇ ਬਾਜ਼ਾਰ, ਹਰ ਇੱਕ ਬਾਜ਼ਾਰ ਦੇ ਵਿੱਚ ਆਪਣਾ ਜਿਹੜਾ ਚੌਕੀਦਾਰ ਜ਼ਰੂਰ ਇੱਕ ਅਰੇਂਜ ਕਰਕੇ ਰੱਖਣ, ਤਾਂ ਜੋ ਕਿ ਉਹਦਾ ਜਿਹੜਾ ਸਾਡਾ ਡਿਊਟੀ ਅਫਸਰ ਐਸਐਚਓ, ਮੇਰਾ ਨੰਬਰ ਉਹਨਾਂ ਚੌਕੀਦਾਰਾਂ ਕੋਲ ਹੋਏ, ਚੌਕੀਦਾਰਾਂ ਦਾ ਨੰਬਰ ਮੇਰੇ ਕੋਲ ਹੋਏ, ਕਿਸੇ ਕਿਸਮ ਦੀ ਜੇ ਕੋਈ ਉਹਨਾਂ ਨੂੰ ਰਾਤ ਨੂੰ ਜਿਹੜੇ ਇਹੋ ਜਿਹੀ ਸ਼ੱਕੀ ਮੂਵਮੈਂਟ ਲੱਗਦੀ ਹੈ ਤਾਂ ਉਹਦੀ ਇਨਫੋਰਮੇਸ਼ਨ ਸਾਨੂੰ ਇਮੀਡੀਏਟਲੀ ਮਿਲ ਸਕੇ, ਤਾਂ ਜੋ ਕਿ ਕੋਈ ਚੋਰੀ ਵਗੈਰਾ ਹੋਣੋਂ ਜਿਹੜੀ ਰੁਕ ਸਕੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦਾ ਕਿੰਨਾ ਕੁ ਜਿਹੜਾ ਹੈਗਾ ਆਪਾਂ ਨੂੰ ਵਾਧਾ ਮਿਲਿਆ?
ਉਹਦਾ ਕਾਫੀ ਜੀ, ਕਾਫੀ ਉਹਦਾ ਦੇਖਣ 'ਚ ਲੋਕ ਵੀ ਇਸ ਨੂੰ ਕਾਫੀ ਐਪਰੀਸ਼ੀਏਟ ਕਰ ਰਹੇ ਆ ਔਰ ਸਾਨੂੰ ਵੀ ਇੱਦਾਂ ਲੱਗ ਰਿਹਾ ਵਾ ਵੀ ਇਹ ਕਾਫੀ ਜਿਹੜਾ ਵਾ ਇਹਦੀ ਨਸ਼ੇ ਦੀ ਰੋਕਥਾਮ ਦੇ ਵਿੱਚ ਕਾਫੀ ਇਹ ਜਿਹੜਾ ਸਹਾਈ ਹੋ ਰਿਹਾ।